ਇੱਕ ਮੈਂ ਇਹ ਮੇਰਾ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਸਾਡੇ ਪਰਿਵਾਰ ਨੂੰ ਅੱਜ ਤੱਕ ਬਹੁਤ ਕੁਛ ਦਿੱਤਾ, ਮੇਰੇ ਪਿਤਾ ਜੀ ਤੋਂ ਲੈ ਕੇ। ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਔਰ ਸਭ ਤੋਂ ਛੋਟੀ, ਪੰਜਾਬ 'ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ। ਤੇ ਉਸ ਵੇਲੇ ਆ ਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ, ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਉਦੋਂ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ, ਉਹਨਾਂ ਨੇ ਸਭ ਤੋਂ ਪਹਿਲੋਂ ਆ ਕੇ ਕਿ ਪਿੰਡ ਦੇ ਸਰਪੰਚ ਨੂੰ, ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ, ਉਹਨੂੰ ਜਾ ਕੇ ਸਨਮਾਨਿਤ ਕਰਨਾ। ਪਿੰਡ ਦੀ ਸੜਕ ਨਹੀਂ ਸੀ ਹੁੰਦੀ, ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣਨ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜ੍ਹਾ ਕੇ ਨੌਕਰੀਆਂ ਤੇ ਤਕਰੀਬਨ ਸਾਡਾ ਸਾਰਾ ਪਿੰਡ ਨਹੀਂ, ਆਲਾ ਦੁਆਲਾ ਵੀ ਨੌਕਰੀਆਂ ਤੇ ਲੱਗਾ। ਅੱਜ ਜਦੋਂ ਮੈਂ ਆਹ ਮੇਰੇ ਪਿੰਡ ਦੇ ਲੋਕ ਜਾਂ ਮੇਰੇ ਭੈਣ ਭਰਾ ਖੜ੍ਹੇ ਹੁੰਦਾ, ਬੜਾ ਮਾਣ ਮਹਿਸੂਸ ਹੁੰਦਾ ਕਿ ਮੈਂ ਉਸ ਪਿੰਡ ਚੋਂ ਹਾਂ ਜਿਸ ਪਿੰਡ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਆਜ਼ਾਦ ਕਰਾਇਆ, ਨਨਕਾਣਾ ਸਾਹਿਬ 'ਚ ਆਪਣੀ ਸ਼ਹਾਦਤ ਦਿੱਤੀ ਔਰ ਉੱਥੋਂ ਨਰਿਆਂ ਨੂੰ ਮਹੰਤ ਨੂੰ ਕੱਢਿਆ, ਆਪਣੀ ਜ- ਜੀਂਦੇ ਜੰਡਾਂ ਨਾਲ ਸਾੜੇ ਗਏ। ਉਹ ਪਿੰਡ ਦਾ ਇਹ ਇਤਿਹਾਸ ਹੈ ਔਰ ਮੈਨੂੰ ਫਖਰ ਨਾਲ ਮੈਂ ਕਹਿ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇੱਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਤੇ ਮੇਰੇ ਇਲਾਕੇ ਨੇ, ਉਹਨੂੰ ਬਖੂਬੀ ਮੈਂ ਨਿਭਾਇਆ।
ਲੰਬਾ ਸਮਾਂ ਵ- ਪ੍ਰਚਾਰ ਕੀਤਾ ਤੁਸੀਂ, ਚਾਲੀ ਦਿਨ ਤੱਕ ਤਕਰੀਬਨ, ਕਿਵੇਂ ਦੀ ਲੜਾਈ ਹੈ?
ਦੇਖੋ, ਮੈਨੂੰ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ, ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਹਾਂ, ਮੈਂ ਇਸ ਪਾਰਟੀ ਦੇ ਨਾਲ, ਮੈਂ ਉਸ ਪਾਰਟੀ ਦੇ ਨਾਲ, ਮੈਂ ਇਹਦਾ ਕੈਂਡੀਡੇਟ ਹਾਂ, ਮੈਂ ਮ- ਮ- ਮੋਦੀ ਨਹੀਂ ਤਾਂ ਮੁਮਕਿਨ ਨਹੀਂ। ਇਹ ਗੱਲਾਂ ਨਹੀਂ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋਵੋਗੇ ਤੇ ਮੇਰੇ ਮੇਰੇ ਕੰਸਟੀਟੂਐਂਸੀ 'ਚ ਨੈਸ਼ਨਲ ਲੀਡਰ ਇੱਕ ਵੀ ਨਹੀਂ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਤੇ ਉਹ ਆਪਣੇ ਆਪ 'ਚ ਹੀ ਇੰਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਆ ਕਿ ਮੇਰੇ ਜਿੰਨੇ ਵੀ ਅਹ, ਸਾਥੀ ਲੀਡਰ ਨੇ, ਤ੍ਰਿਪਤਾ ਬਾਜਵਾ, ਫਤਿਹ ਵੀ ਆਪਣਾ ਪ੍ਰਤਾਪ ਬਾਜਵਾ, ਅਹ, ਪਾੜਾ, ਅੰਬ- ਇਹ ਆਪਣੀ ਇਹ ਅਰੁਣਾ ਚੌਧਰੀ ਔਰ ਅ, ਉੱਥੇ ਅਮਿਤ ਵਿਜ, ਉੱਤੋਂ ਅਗਲੇ ਪਾਸੇ ਚਲੇ ਜਾਓ ਤੁਸੀਂ ਨਰੇਸ਼ ਅਰੋੜਾ, ਨਰੇਸ਼ ਅ, ਪੁਰੀ, ਨਾਲ ਹੀ ਆ ਜਾਓ ਭੋਏ ਤੋਂ, ਭਾਵੇਂ ਬਿਮਾਰ ਸੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ। ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਮੈਂ- ਕਿ ਕਿਸੇ ਨੂੰ ਮਨਾਉਣਾ ਪਿਆ। ਜਾਂ ਬਟਾਲੇ 'ਚ ਤੁਸੀਂ ਵੇਖ ਲਓ, ਬਟਾਲੇ 'ਚ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਵੀ ਉੱਥੇ ਕਾਮਯਾਬ ਹੋਈਆਂ। ਸੋ ਸਾਨੂੰ ਤਗੜੇ ਹੋ ਕੇ ਇਹ ਲੋਕਾਂ ਨੇ ਜੋ ਮ- ਵਿਸ਼ਵਾਸ ਪ੍ਰਗਟ ਕੀਤਾ ਔਰ ਮ- ਮੈਨੂੰ ਇਵੇਂ ਲੱਗਿਆ ਕਿ ਮੇਰੇ ਪਿਤਾ ਜੀ ਉੱਨੀ ਸੌ ਬਹੱਤਰ 'ਚ ਵੀ ਜਿਸ ਪਿੰਡ 'ਚ ਗਏ ਤੇ ਉੱਥੇ ਵੀ ਅੱਜ ਹੁਣ ਵੱਡੇ ਮ- ਨੀਂਹ ਪੱਥਰ ਨੇ ਤੇ ਛੋਟੇ ਕੰਮ ਨੇ। ਉਸ ਵੇਲੇ ਛੋਟਾ ਨੀਂਹ ਪੱਥਰ ਸੀ ਤੇ ਵੱਡੇ ਕੰਮ ਸੀ। ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ, ਸਾਡੇ ਇਲਾਕੇ ਦੀ ਤੁਸੀਂ ਬਣਾਈ, ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ। ਤੇ ਉਹਦੇ 'ਚ ਮ- ਮ- ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ, ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ, ਤੇ ਇਹ ਬਹੁਤ ਵੱਡਾ ਨਾਮ ਆ ਤੇ ਇਹਨੂੰ ਅੱਗੇ ਲੈ ਕੇ ਚੱਲਾਂਗਾ।
ਜਿਵੇਂ ਤੁਸੀਂ ਕਿਹਾ ਕਿ ਮੈਂ ਜਿੱਤਿਆ ਪਿਆ ਵਾਂ, ਪਰ ਮਾਰਜਨ ਕੀ ਵੇਖਦੇ ਹੋ?
ਵੇਖੋ, ਮੈਂ ਇਹ ਵੇਖੋ ਮੈਂ ਕਦੀ ਵੀ ਇਹੋ ਜਿਹੀ ਚੀਜ਼ ਨਹੀਂ ਕਰਦਾ। ਮੈਂ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ, ਤੁਹਾਨੂੰ ਸਾਰਿਆਂ ਨੂੰ ਪਤਾ। ਹੁਣੇ ਮੈਂ ਸਭ ਤੋਂ ਪਹਿਲੋਂ ਆਪਣੇ ਮਾਤਾ ਪਿਤਾ ਦੇ ਜਿੱਥੇ ਉਹਨਾਂ ਦਾ ਸੰਸਕਾਰ ਹੈ, ਉੱਥੇ ਮੈਂ ਮੱਥਾ ਟੇਕ ਕੇ ਆਇਆ, ਆਪਣੇ ਦਾਦੇ ਨੂੰ ਮੱਥਾ ਟੇਕ ਕੇ ਆਇਆ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸਿੱਧ ਸਿੰਘ ਰੰਧਾਵਾ ਹੋਏ ਨੇ, ਉਹਨਾਂ ਤੋਂ ਆਸ਼ੀਰਵਾਦ ਲੈ ਕੇ ਤੁਰੇ ਤੇ ਫਤਿਹ ਹੋਏ।
ਇੰਡੀਆ ਗੱਠਜੋੜ ਨੂੰ ਕਿਵੇਂ ਦੇਖਦੇ ਹੋ? ਜਿੱਤ ਪ੍ਰਾਪਤ ਕਰੇਗਾ, ਸਰਕਾਰ ਬਣਾਏਗਾ?
ਸੌ ਪਰਸੈਂਟ ਕਰੇਗਾ। ਪ੍ਰਧਾਨ ਮੰਤਰੀ ਜੀ ਦੀ ਜਿਸ ਦੀਆਂ ਜਿਵੇਂ ਦੀਆਂ ਸਪੀਚਾਂ ਆਈਆਂ, ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ।